ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਕੋਈ ਅੱਠ ਨੌ ਕਿਲੋਮੀਟਰ ਦੀ ਦੂਰੀ ਪਿੰਡ ਡੱਲ ਦੀ, ਤੇ ਖਾਲੜੇ ਤੋਂ ਤਕਰੀਬਨ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ ਕਲਸੀਆਂ ਵਾਂ, ਦਲੇਰੀ, ਮਾੜੀ ਮੇਘਾ। ਇਹ ਦੋਸਤੋ ਪਿੰਡ ਬਿਲਕੁਲ ਥੋੜੀ ਥੋੜੀ ਦੂਰੀ ਤੇ ਆ ਪਿੰਡ ਡੱਲ ਤੋਂ। ਤੇ ਵੀਰ ਦਲੇਰ ਸਿੰਘ ਬਾਠ ਹੋਣਾ ਦੇ ਘਰ ਆਏ ਆ। ਤੇ ਵੀਰ ਗੁਰਲਾਲ ਤੋਂ ਆਪਾਂ ਦੋਸਤੋ ਪੂਰੀ ਜਾਣਕਾਰੀ ਲੈ ਲਾਂਗੇ ਹਰ ਵਾਰ ਦੀ ਤਰ੍ਹਾਂ। ਅੱਜ ਵੈਸੇ ਮੱਝਾਂ ਆਪਾਂ ਤੁਹਾਨੂੰ ਟੋਟਲ ਚਾਰ ਦਿਖਾਉਣੀਆਂ ਨੇ ਇਸ ਕਿੱਲੇ ਦੇ ਉੱਪਰੋਂ। ਤੇ ਚਾਰਾਂ ਮੱਝਾਂ ਦੀ ਜੇਕਰ ਦੋਸਤੋ ਇੱਕ ਸ਼ਾਰਟ ਦੇ ਵਿੱਚ ਗੱਲ ਕਰੀਏ, ਦੋ ਗੱਭਣ ਤਿਆਰੀ ਵਾਲੇ ਪਸ਼ੂ ਆ, ਤੇ ਜਿਹੜੇ ਇੱਕ ਤੁਸੀਂ ਪਹਿਲੇ ਨੰਬਰ ਤੇ ਦੇਖ ਰਹੇ ਜੇ ਤੇ ਇੱਕ ਲਾਸਟ ਦੇ ਵਿੱਚ ਤੁਸੀਂ ਦੇਖ ਰਹੇ ਜੇ, ਠੀਕ ਹੈ ਜੀ। ਇਹ ਦੋਨੋਂ ਮੱਝਾਂ ਬਿਲਕੁਲ ਸੂਈਆਂ ਸਵਾਈਆਂ ਨੇ, ਤਾਜ਼ੀਆਂ ਸੂਈਆਂ ਨੇ। ਕਿੰਨੇ ਕਿੰਨੇ ਸਮੇਂ ਦੀਆਂ ਤੇ ਕੀ ਥੱਲੇ ਮਿਲਕ ਇਹਨਾਂ ਦੇ ਹੁਣ ਹਾਜ਼ਰ ਆ, ਤੇ ਜਿਹੜੇ ਨਗ ਸੂਣ ਵਾਲੇ ਆ ਕਿੰਨਾ ਕੁ ਸਮਾਂ ਹਜੇ ਬਾਕੀ ਆ, ਇਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਮੇਰਾ ਵੀਰ ਐਂਡ ਤੱਕ ਵੀਡੀਓ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਤਰੀਕ ਦੋਸਤੋ ਇੱਕੀ ਅਗਸਤ ਤੇ ਸਮਾਂ ਕੋਈ ਸ਼ਾਮ ਦੇ ਛੇ ਵੱਜ ਕੇ ਵੀਹ ਮਿੰਟ ਦਾ ਹੈਗਾ, ਸਾਢੇ ਕੁ ਛੇ ਵਜੇ ਦਾ ਜਿਹੜਾ ਸਮਾਂ ਇਹਨਾਂ ਪਸ਼ੂਆਂ ਦੀ ਡਿਟੇਲ ਬਾਰੇ। ਸਭ ਤੋਂ ਪਹਿਲਾਂ ਗੁਰਲਾਲ ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਗੁਰਲਾਲ ਵੀਰੇ, ਠੀਕ ਠਾਕ। ਅੱਜ ਆਪਣੇ ਜਿਹੜੇ ਨਗ ਵੀਰੇ ਆਪਾਂ ਦਿਖਾਉਣੇ ਆ, ਇਹ ਟੋਟਲ ਚਾਰ ਨੇ, ਦੋ ਗੱਭਣ ਤੇ ਦੋ ਹੀ ਸੂਈਆਂ ਨੇ।
ਹਾਂਜੀ, ਦੋ ਸੰਧੂ ਸਾਹਿਬ ਜਿਹੜੇ ਗੱਭਣ ਪੀਸ ਆ ਉਹ ਵੀ ਬੰਬ ਹੀ ਆ, ਤੇ ਜਿਹੜੇ ਸੋਏ ਸਵਾਏ ਉਹਨਾਂ ਦੀ ਤੇ ਗੱਲ ਹੀ ਗਾਂ ਦੀ ਆ।
ਹਾਂਜੀ ਹਾਂ, ਅੱਛਾ ਜੀ।
ਹਾਂਜੀ,
ਇੱਕ ਤੁਸੀਂ ਚੰਗੀ ਦੱਸ ਰਹੇ ਜੇ ਵੀ ਨੀਲੀ ਦੇ ਵਿੱਚ ਆ ਤੋਹਫਾ ਕੱਢ ਕੇ ਲਿਆਂਦਾ, ਦੁੱਧ ਤੇ ਚੰਗਾ ਦੱਸ ਰਹੇ ਜੀ।
ਮੈਂ ਨਾ ਸੰਧੂ ਸਾਹਿਬ ਆਪਾਂ ਦੁੱਧ ਦੱਸਣਾ ਨੀਗਾ, ਚਵਾਉਣਾ ਏ।
ਹਾਂ ਹਾਂ
ਤੇ ਜਿਹੜੇ ਜਿੰਨੇ ਦਾ ਵੀ ਕਿਸੇ ਭੈਣ ਭਰਾ ਨਾਲ ਸੌਦਾ ਹੁੰਦਾ, ਜਿਹੜਾ ਆਪਾਂ ਰੇਟ ਪਾਉਣਾ ਏ, ਜੇ ਦੁੱਧ ਕਿੱਲੋ ਘਟੂ ਤੇ ਉਸ ਹਿਸਾਬ ਨਾਲ ਜਿੰਨੇ ਰਕਮ ਨੂੰ ਪੈਸੇ ਆਉਣਗੇ ਉਹ ਘਟਣਗੇ।
ਹਾਂ
ਇਹ ਨਹੀਂ ਵੀ ਆਪਾਂ ਗੱਲਾਂ ਨਾਲ ਦੱਸ ਦਾਂਗੇ, ਇੱਥੇ ਕੋਈ ਆਣ ਕੇ ਲੀਟਰ ਮਾਰੂ ਤੇ ਦੁੱਧ ਘਟ ਜਾਊਗਾ।
ਹਾਂ, ਸਹੀ ਹੈ।
ਹਾਂ,
ਅੱਛਾ ਗੁਰਲਾਲ, ਸ਼ੁਰੂਆਤ ਵੀਰੇ ਇੱਥੋਂ ਕਰਦੇ ਆ। ਪਹਿਲੇ ਨੰਬਰ ਤੇ ਮੱਝ ਦੀ ਡਿਟੇਲ ਦੇ ਦੇ ਵੀ ਸੂਆ ਕਿੰਨਵਾਂ,
ਇਹ ਸੰਧੂ ਸਾਹਿਬ ਤੀਜੇ ਸੂਏ ਨੀਲੀ ਰਾਵੀ ਦੀ ਮੱਝ ਸੂਈ ਆ।
ਤੀਜਾ। ਦਿਨ ਕਿੰਨੇ ਹੋ ਗਏ?
ਜੇ ਇਹਨੂੰ ਸੰਧੂ ਸਾਹਿਬ ਸੋਲਾਂ ਤੋਂ ਸਤਾਰਾਂ ਦਿਨ ਹੋ ਗਏ ਸੂਈ ਨੂੰ। ਆਹ ਇਹਦੇ ਮਗਰ ਨੀਲੀ ਰਾਵੀ ਦੀ ਕੱਟੀ ਏ, ਕੱਟੀ ਵਿਖਾ ਦਿਓ ਭੈਣ ਭਰਾਵਾਂ ਨੂੰ।
ਹੂੰ ਹੂੰ ਇਹ ਕਿਹੜੇ ਬੁੱਲ ਦੀ ਆ ਗਈ ਆ?
ਇਹ ਸੰਧੂ ਸਾਹਿਬ ਨੀਲੀ ਰਾਵੀ ਦਾ ਬੋਲਿਆ।
ਅੱਛਾ, ਤੁਸੀਂ ਦੱਸ ਰਹੇ ਸੀ ਵੀ ਸਟਾਰ ਦੀ।
ਹਾਂ, ਸਟਾਰ ਬੋਲਦੀ ਏ।
ਅੱਛਾ ਅੱਛਾ, ਬਾਬੀ ਸਟਾਰ ਬੁੱਲ ਦੀ ਦੋਸਤੋ ਵੀਰਾਂ ਦਾ ਵੀ ਕੱਟੀ ਆ।
ਹਾਂਜੀ,
ਸੋ ਸੀਮਨ ਚੰਗਾ ਰਖਵਾਇਆ ਸੀ ਇਸ ਮੱਝ ਦੇ ਵਿੱਚ, ਠੀਕ ਹੈ ਜੀ। ਤੇ ਬਹੁਤ ਵਧੀਆ ਚੰਗੀ ਸੋਹਣੀ ਕੱਟੀ ਪਾਈ ਆ। ਬਾਕੀ ਮਾਰਕਿੰਗ ਬੜੀ ਜਾਇਜ਼ ਤੇ ਲਿਮਟਿਡ ਜੀ ਜਿਹੜੀ ਦੋਸਤੋ ਮਾਰਕਿੰਗ ਆ, ਬਹੁਤ ਖੂਬਸੂਰਤ ਕੱਟੀ ਆ ਮਗਰ ਨੀਲੀ ਦੇ ਵਿੱਚ।
ਜੰਮ ਜਾਮੇ ਮੋਟਰਸਾਈਕਲ ਜਿਹੜੀ ਜੰਮਦੀ ਏ ਸੰਧੂ ਸਾਹਿਬ।
ਆਹਾ, ਨਹੀਂ ਚੰਗੀ ਸੋਹਣੀ ਗਰੋਥ ਆ ਕੱਟੀ ਦੀ।
ਹਾਂ,
ਕਿੰਨੇ, ਪੰਦਰਾਂ ਕਿ ਵੀਹ ਦਿਨ?
ਵੀਹਾਂ ਤੋਂ ਅੰਦਰ ਹੀ ਹੈ ਸੰਧੂ ਸਾਹਿਬ ਅਜੇ ਕੱਟੀ।
ਅੱਛਾ,
ਢਾਈ ਤੋਂ ਤਿੰਨ ਕਿਲੋ ਮੱਝ ਦੀ ਗਾੜ ਆ ਜਿਹੜੀ ਚੁੰਗਦੀ ਆ, ਤੇ ਤੇਰਾਂ ਕਿਲੋ ਮੱਝ ਥੱਲੇ ਦੁੱਧ ਆ।
ਲਓ ਜੀ, ਤੇਰਾਂ ਕਿਲੋ ਦੁੱਧ ਇਸ ਵਕਤ ਭਰਾਵੋ ਬਿਲਕੁਲ ਇਹਦੇ ਥੱਲੇ ਹਾਜ਼ਰ ਆ। ਤੇ ਗਾੜ ਕਿੰਨੀ, ਦੋ ਕਿਲੋ ਘਟਾਈ?
ਦੋ ਦੋ ਤੋਂ ਸੰਧੂ ਸਾਹਿਬ ਪਲੱਸ ਹੀ ਹੋਊਗੀ ਗਾੜ।
ਠੀਕ ਹੈ ਜੀ।
ਹਾਂ
ਅਗਲੇ ਥਣਾਂ ਦਾ ਦੁੱਧ ਵੀ ਦੋਸਤੋ ਚੰਗਾ ਹੈ, ਠੀਕ ਹੈ ਜੀ। ਵੈਸੇ ਸਾਰੇ ਵੀਰਾਂ ਨੂੰ ਪਤਾ ਹੀ ਵੀ ਜੇਕਰ ਦੋ ਢਾਈ ਕਿਲੋ ਅਗਲੇ ਥਣਾਂ ਦਾ ਦੁੱਧ ਆ ਤੇ ਚੰਗੇ ਦੁੱਧ ਵਾਲਾ ਪਸ਼ੂ ਹੁੰਦਾ, ਠੀਕ ਹੈ ਜੀ। ਕੋਈ ਪੰਦਰਾਂ ਚੌਦਾਂ ਸਿਰੇ ਪਸ਼ੂ ਹੁੰਦੇ ਆ ਜਿਹੜੇ ਕੋਈ ਦੋ ਢਾਈ ਕਿਲੋ ਦੁੱਧ ਚਵਾ ਦੇ।
ਸੰਧੂ ਸਾਹਿਬ ਇੱਕ ਮਿੰਟ ਦਾ ਮੱਝ ਨੂੰ ਟਾਈਮ ਨਹੀਂ ਲੱਗਾ।
ਹਾਂ
ਛੇ ਸਾਢੇ ਛੇ ਵਜੇ ਹੁਣ ਵੀਡੀਓ ਬਣ ਰਹੀ ਤੇ ਇਹੋ ਟਾਈਮ ਆਪਣਾ ਸਵੇਰ ਦੀ ਚਵਾਈ ਦਾ ਏ।
ਹੂੰ
ਇਹ ਨਹੀਂ ਵੀ ਮੰਨ ਲਓ ਕੋਈ ਲੇਟ ਹੋਣਾ ਚਵਾਈ ਤੋਂ, ਆਪਾਂ ਅਜੇ ਕੋਈ ਦਸ ਮਿੰਟ ਪਏ ਹੋਣਗੇ।
ਹੂੰ ਲਓ ਵੀ, ਸੋ ਬਿਲਕੁਲ ਅੱਖ ਬਿੱਲੀ ਮਣਕੀ ਆ, ਬਿਲਕੁਲ ਲਾਲ ਸੁਰਖ ਕੋਲੇ ਆ ਜਿਹੜੇ ਦੋਸਤੋ ਤੁਸੀਂ ਆ ਦੇਖੋ, ਤੇ ਟੇਢੇ ਕੱਟ ਆਉਂਦਾ ਆਉਂਦਾ ਸੈਂਟਰ ਦੇ ਵਿੱਚੋਂ ਟੁੱਟ ਜਾਂਦਾ, ਬੱਗੀ ਨਾਸ ਮੁੱਛ ਬੱਗੀ ਆ, ਠੀਕ ਆ ਜੀ। ਤੇ ਅਗਲੇ ਪੈਰਾਂ ਤੇ ਜਵਾਬ ਮਗਰਲੇ ਖੁਰ ਤੋਂ ਪਏ ਆ। ਸੋ ਬਿਲਕੁਲ ਬਾਰਡਰ ਏਰੀਆ ਦੇ ਆਪਾਂ ਕੋਲ ਖੜੇ ਆ ਦੋਸਤੋ, ਠੀਕ ਆ ਜੀ। ਤੇ ਬਿਲਕੁਲ ਬਾਰਡਰ ਏਰੀਆ ਦਾ ਘੇਰਾ ਹੈਗਾ ਜਿਹੜਾ ਪਿੰਡ ਡੱਲ ਆ। ਤੇ ਲਾਗੇ ਬੰਨੇ ਜਦੋਂ ਵੀਰ ਤੁਰ ਫਿਰ ਕੇ ਪਸ਼ੂ ਲੱਭਦੇ ਆ ਤੇ ਇਹੋ ਜਿਹੇ ਪਸ਼ੂ ਨੀਲੀ ਤੇ niliravi ਤੇ ਕਾਫੀ ਆ ਜਾਂਦੇ ਆ, ਠੀਕ ਆ। ਤੇ ਤੇਰਾਂ ਕਿਲੋ ਗੁਰਲਾਲ ਦੇ ਥੱਲੇ ਨੈਟ ਹਾਜ਼ਰ, ਚੋਣ ਜਾਣ ਕਿੱਦਾਂ?
ਸੰਧੂ ਸਾਹਿਬ ਚਵਾਈ ਇੱਕ ਨੰਬਰ ਹੈ, ਭਾਵੇਂ ਜਵਾਕ ਬਹਿ ਕੇ ਚੋਲੇ ਨੂੰ। ਏਡੀ ਪੋਲੀ ਆ, ਕੋਈ ਭੂਰ ਛਿੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ,
ਬਹੁਤ ਦੋਸਤੋ ਕਰੋ ਬੈਕ ਸਾਈਡ ਤੋਂ ਬਖਾਲਾ ਚੈੱਕ ਕਰੋ। ਹੁਣ ਵੈਸੇ ਚਵਾਈ ਦਾ ਸਮਾਂ ਹੈ, ਕਿਉਂਕਿ ਹੁਣ ਸਾਢੇ ਕੁ ਛੇ ਵਜੇ ਬਿਲਕੁਲ ਹੁਣ ਸਮਾਂ ਹੈ ਤੇ ਚਵਾਈ ਦਾ ਸਮਾਂ ਨੇੜ ਆ, ਤੇ ਬਣੀ ਥਣੀ ਤੁਹਾਨੂੰ ਜਿਹੜੀ ਵਧੇਰੇ ਸਮਝ ਆ ਜਾਊਗੀ, ਠੀਕ ਆ।
ਸਿਰਾ ਚਵਾਈ ਆ।
ਤੇ ਲਿਆ ਵੀਰ ਗੁਰਲਾਲ ਇੱਕ ਵਾਰੀ ਤੋਰੀਏ।
ਸੰਧੂ ਸਾਹਿਬ ਜਦੋਂ ਬਾਲਟੀ ਲੈ ਕੇ ਥੱਲੇ ਬਹਿਣਾ, ਮੋਟਰ ਹੀ ਛੱਡਣ ਵਾਲੀ ਗੱਲ ਆ।
ਲਓ ਜੀ, ਹੋ ਸਕਿਆ ਦੋਸਤੋ ਤੇ ਬਿਲਕੁਲ ਹੁਣ ਆਪਾਂ ਆਏ ਆ ਮੌਕੇ ਤੇ, ਹੋ ਸਕਿਆ ਦੇ ਵਿੱਚ ਕੁਝ ਧਾਰਾਂ ਮਾਰ ਕੇ ਤੁਹਾਨੂੰ ਆਪਾਂ ਨਾਲ ਦੀ ਨਾਲ ਦਿਖਾਵਾਂਗੇ ਜ਼ਰੂਰ ਤਸੱਲੀ ਕਰਕੇ, ਠੀਕ ਆ। ਤੇ ਤਾਂ ਜੋ ਕਿਸੇ ਵੀਰ ਨੇ ਸੌਦਾ ਕਰਨਾ ਹੈ ਈਜ਼ੀਲੀ ਤੁਸੀਂ ਜਿਹੜਾ ਸੌਦਾ ਕਰ ਸਕੋ। ਆਹ ਕਰੋ ਚੈੱਕ ਹਾਈਟ ਲੈਂਥ, ਇੱਕ ਸਪੈਸ਼ਲ ਬੱਚੇ ਲੈਣ ਵਾਸਤੇ ਵੀ ਦੋਸਤੋ ਬਹੁਤ ਵਧੀਆ ਬਰੀਡ ਆ, ਤੇ ਨਾਲ ਦੀ ਨਾਲ ਮਿਲਕ ਵੀ ਥੱਲੇ ਬਹੁਤ ਵਧੀਆ ਹੈ। ਮੈਂ ਦੋਸਤੋ ਮੰਨਦਾ ਵੀ ਜਿਹੜਾ ਬਾਰਾਂ ਤੇਰਾਂ ਲੀਟਰ ਪਸ਼ੂ ਚਵਾ ਰਿਹਾ ਤੇ ਚੰਗਾ ਖਾਸ ਪਸ਼ੂ ਸਪੈਸ਼ਲ ਪਸ਼ੂ ਹੀ ਆ ਜਿਹੜਾ ਬਾਰਾਂ ਤੇਰਾਂ ਲੀਟਰ ਦੇ ਰਿਹਾ।
ਸੰਧੂ ਸਾਹਿਬ ਜਿਹੜਾ ਜਿਹੜੀ ਮੱਝ ਭਾਦਰੋਂ ਦੇ ਮਹੀਨੇ ਬਾਰਾਂ ਤੇਰਾਂ ਲੀਟਰ ਦੁੱਧ ਦਿੰਦੀ ਆ ਨਾ, ਉਹ ਸਿਆਲ 'ਚ ਪੰਦਰਾਂ ਸੋਲਾਂ ਦੇ ਹੱਥ ਫੇਰਦੀ ਆ।
ਹਾਂ ਲਓ ਜੀ, ਠੀਕ ਹੈ ਜੀ। ਸੋ ਬਿਲਕੁਲ ਜਿਹੜੀ ਪੰਜਾਬ ਦੀ ਬਰੀਡ niliravi।
ਕੱਟੀ ਵੀ ਸੰਧੂ ਸਾਹਿਬ ਹੀਰਾ ਫਿਰ ਮਗਰ।
ਹਾਂ
ਇਹ ਅੱਜ ਤੋਂ ਹੀ ਦੋ ਨੇ
ਬਿਲਕੁਲ ਜੀ ਬਿਲਕੁਲ। ਉਹ ਵੀ ਮਗਰ ਵੀ ਕੱਟੀ ਆ, ਠੀਕ ਆ ਜੀ। ਬਹੁਤ ਖੂਬਸੂਰਤ ਕੁਆਲਿਟੀ ਦੇ ਵਿੱਚ ਇਹ ਦੋਸਤੋ ਨੀਲੀ ਦੀ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ।
ਸੰਧੂ ਸਾਹਿਬ, ਇੱਕ ਦੁੱਧ ਕਰਮ ਵਾਲੀ ਥੱਲੇ ਚੰਗਾ, ਇੱਕ ਜਾਤ ਪਾਤ ਬਹੁਤ ਜ਼ਿਆਦੀ ਹੈ।
ਹਾਂ ਨਸਲ ਬਰੀਡ ਤਾਂ ਫਿਰ ਹੈ ਹੀ ਆ, ਉਹਦੇ 'ਚ ਕੋਈ ਦੋ ਰਾਇਆਂ ਨਹੀਂ ਗੀਆਂ।
ਮੰਨ ਲਓ ਹਾਂ
ਆ ਲਓ ਜੀ, ਠੀਕ ਹੈ। ਅੱਛਾ ਗੁਰਲਾਲ ਵੀਰੇ, ਇਹਦੀ ਡਿਮਾਂਡ ਇੱਕ ਦੱਸਦੇ ਆਪਾਂ ਲੈਣ ਦੇਣ ਕੀ ਕਰਦੇ ਆਂ ਦਾ।
ਡਿਮਾਂਡ ਸੰਧੂ ਸਾਹਿਬ ਝੋਟੀ ਦੇ ਹਿਸਾਬ ਨਾਲ ਝੋਟੀ ਇੱਕ ਤੀਹ ਡੇਢ ਕਰਦੀ ਫਿਰਦੀ ਹੈ, ਪਰ ਆਪਾਂ ਕਰਨੀ ਨੀ ਗੀ।
ਹਾਂ ਹਾਂਜੀ
ਆਪਣੀ ਪੰਜਾਂ ਸੱਤਾਂ ਦਿਨਾਂ ਬਾਅਦ ਵੀਡੀਓ ਪਾਉਣ ਲੱਗੀ, ਮੁੱਲ ਆਪਾਂ ਉੱਡਣ ਵਾਲਾ ਹੀ ਕਰਨਾ।
ਆ ਹਾਂਜੀ
ਕੋਈ ਇੱਕ ਪੰਦਰਾਂ ਨਹੀਂ, ਕੋਈ ਇੱਕ ਬਾਰਾਂ ਨਹੀਂ। ਡਿਮਾਂਡ ਇਹਦੀ ਹੈਗੀ ਜੀ ਇੱਕ ਲੱਖ ਦਸ ਹਜ਼ਾਰ, ਉਹਦੇ ਵਿੱਚੋਂ ਪੰਜ ਹਜ਼ਾਰ ਛੋਟ, ਇੱਕ ਲੱਖ ਪੰਜ ਹਜ਼ਾਰ ਦੀ ਹਾਂ ਨਾ।
ਇੱਕ ਦਸ ਯੈਸ ਨੋ ਹੀ ਹੋ ਗਈ ਹੁਣ ਤੇ।
ਹਾਂਜੀ ਜੈਸ ਨੋ ਹੀ ਦਸ ਹਜ਼ਾਰ ਦੀ ਸੰਧੂ ਸਾਹਿਬ ਮਗਰ ਕੱਟੀ ਆ।
ਠੀਕ ਆ। ਲਓ ਜੀ ਮਗਰ ਕੱਟੀ ਆ ਵਾਧੇ ਬੰਦੀ ਦੋਸਤੋ, ਇਹ ਆ ਵੀ ਚਲੋ ਪਸ਼ੂ ਮਗਰ ਕੱਟਾ ਵੀ ਹੁੰਦਾ ਤੇ ਇਹੋ ਜਿਹੀ ਨਸਲ ਬਰੀਡ ਵੈਸੇ ਵੀ ਤੁਸੀਂ ਖਰੀਦਣੀ ਸੀਗੀ।
ਸੰਧੂ ਸਾਹਿਬ ਕਰਤੂਤ ਦਾ ਤੇ ਜਾਤ ਪਾਤ ਦਾ ਮੁੱਲ ਪੈਂਦਾ, ਕਈਆਂ ਦੀਆਂ ਛੇ ਛੇ ਮਹੀਨਿਆਂ ਦੀਆਂ ਨਹੀਂ ਦਸ ਦਸ ਹਜ਼ਾਰ ਦੀਆਂ ਵਿਕਦੀਆਂ।
ਹਾਂ ਇਹ ਬੜੀ ਖੂਬਸੂਰਤ ਕੱਟੀ, ਗਰੋਥ ਵੇਖੋ ਤੁਸੀਂ, ਚੰਗੇ ਸੀਮਨ ਦੇ ਬੱਚੇ ਵੈਸੇ ਵੀ ਗਰੋਥ ਜੰਮਦੇ ਸਾਰੇ ਵੇਖੋ ਐਂ ਲੱਗਦਾ ਜਿਵੇਂ ਮਹੀਨੇ ਡੇਢ ਦੋ ਦੇ ਹੁੰਦੇ ਆ।
ਚੀਜ਼ ਦਾ ਮੁੱਲ ਆ। ਇੱਧਰ ਦੇਖੋ, ਇੱਧਰ ਦੇਖੋ ਫਿਰ ਕੱਟੀ ਝੋਲੀ ਝਾਲੀ ਵਿਖਾਓ ਸੰਧੂ ਸਾਹਿਬ, ਇੱਧਰ ਦੇਖੋ,
ਹਾਂ
ਇੱਧਰ ਦੇਖੋ ਹੁਣ ਤੋਂ ਹੀ।
ਆਹ ਵੇਖੋ ਠੀਕ ਹੈ ਜੀ,
ਹਾਂ ਪੂਰੀ ਪਿੱਠ ਪੁੜੇ ਵਾਲੀ ਕੱਟੀ ਬਣਨ ਵਾਲੀ ਆ।
ਠੀਕ ਆ। ਲਓ ਵੀ ਇੱਕ ਇੱਕ ਪੰਜ ਚੋਂ ਛੋਟ ਹੋ ਜੂਗੀ, ਠੀਕ ਆ।
ਇੱਕ ਪੰਜ ਚੋਂ ਛੋਟ ਛਾੜ ਕਰ ਦਾਂਗੇ ਸੰਧੂ ਸਾਹਿਬ।
ਤਾਂ ਗਰਲਾਲ ਅੱਗੇ ਸੈਕਿੰਡ ਨੰਬਰ ਤੇ ਆ ਆ ਗਿਆ ਆਪਣੇ ਕੋਲ, ਇਹ ਹਾਥੀ ਦਾ ਬੱਚਾ।
ਹਾਂਜੀ ਹਾਂਜੀ ਵਜਨ ਲਓ ਤੇ ਹਾਥੀ ਆ।
ਹਾਂ ਹਾਂ ਲਓ ਵੀ ਦੋਸਤੋ ਵਜਨ ਲੋਡ ਚੈੱਕ ਕਰੋ ਤੇ ਪਲੀ ਸੰਭੀ ਵੇਖੋ, ਠੀਕ ਹੈ ਜੀ। ਬੜੀ ਪਿਆਰੀ ਹਾਈਟ ਮੀਡੀਅਮ ਦੇ ਵਿੱਚ ਆ, ਸ਼ੇਪ ਸ਼ੂਪ ਵਾਈਜ਼ ਵੇਖੀਏ ਤਾਂ ਬੜੀ ਪਿਆਰੀ ਲੱਗਦੀ ਹੈ, ਠੀਕ ਹੈ ਜੀ। ਛੋਟੀ ਜਿਹੀ ਫੇਸ ਕੁਆਲਿਟੀ ਆ ਤੇ ਸਿੰਗ ਦੀ ਗੁਲਾਈ ਤੁਸੀਂ ਚੈੱਕ ਕਰੋ। ਆਹ ਦੇਖੋ ਜੀ, ਅੱਛਾ ਗਰਲਾਲ, ਦਾ ਸੂਆ ਦੱਸ ਵੀਰ ਕਿੰਨਵਾਂ ਸੂੰਦੀ ਆ?
ਸੰਧੂ ਸਾਹਿਬ ਇਹ ਦੂਜੇ ਸੂਏ ਝੋਟੀ ਸੂਣੀ ਯਾਰ ਕਿ ਪਹਿਲੇ ਸੂਏ ਨੇ ਤੇਰਾਂ ਕਿਲੋ ਦੁੱਧ ਚਵਾਇਆ, ਐਰ ਕਿ ਦੂਜੇ ਸੂਏ ਸੂਣੀ ਆ, ਤੇਰਾਂ ਕਿਲੋ ਦੁੱਧ ਚਵਾਇਆ।
ਪਹਿਲਣ ਨੇ।
ਵੀਰ ਭਰਾਵਾਂ ਨੇ ਆਪੇ ਸੰਦੇਵਾ ਵੇਖ ਕੇ ਦੱਸ ਦੇਣਾ, ਇਹ 'ਚ ਕੋਈ ਝੂਠ ਵਾਲੀ ਤੇ ਗੱਲ ਨਹੀਂ।
ਹਾਂ
ਅੱਗੋਂ ਕੋਈ ਭੈਣ ਭਰਾ ਦੀ ਸਮਝ ਕਰਕੇ ਲਵੇ।
ਹੂੰ
ਇਹ ਵੇਖ ਲੈ ਵੀ ਇਹਨੇ ਯਾਰ ਕਿ ਪੰਦਰਾਂ ਦਿਨਾਂ, ਇਹਨੇ ਦਸ ਦਿਨਾਂ, ਆਪੋ ਆਪਣੀ ਸਮਝ ਆ, ਸਾਰੇ ਸਿਆਣੇ ਆਪਣੇ ਨੂੰ।
ਹਾਂ ਲਓ ਵੀ ਕਰੋ ਚੈੱਕ। ਸੋ ਵਜਨ ਲੋਡ ਤਾਂ ਜਿਹੜਾ ਦੋਸਤੋ ਵੇਖਣ ਵਾਲੀ ਸ਼ੈ ਆ, ਤੇ ਠੀਕ ਆ ਜੀ।
ਆ ਜਾ
ਉਹ ਜਿਵੇਂ ਆਪਾਂ ਹਮੇਸ਼ਾ ਗੱਲ ਕਰਦੇ ਆ ਵੀ ਕੋਈ ਜਿਹੜਾ ਵੀ ਮਾਲਕ ਜਿੱਥੋਂ ਵੀ ਕਰਮਾਂ ਵਾਲੀ ਚਲੋ ਆਈ ਆ ਤੇ ਚੰਗੀ ਸੋਹਣੀ ਸੇਵਾ ਦੇ ਵਿੱਚੋਂ ਪਲਿਆ ਪਲੀਤਾ ਪਸ਼ੂ ਨਿਕਲਿਆ, ਤੇ ਬਿਲਕੁਲ ਜਿਹੜੀ ਦੋਸਤੋ ਸਿਫਤ ਕਰਨੀ ਬਣਦੀ ਆ ਇਹੋ ਜਿਹੇ ਪਸ਼ੂ ਦੀ। ਸੋਹਣਾ ਢਾਂਚਾ ਇਸ ਮੱਝ ਦਾ, ਹਾਈਟ ਮੀਡੀਅਮ ਦੇ ਵਿੱਚ ਆ, ਸੋਹਣਾ ਪਿੱਠ ਪੁੜਾ ਲੱਗਾ ਕਰਮਾਂ ਵਾਲੀ ਨੂੰ, ਚੌੜੇ ਪਿੱਠ ਪੁੜੇ ਦੇ ਵਿੱਚ ਆ ਤੇ ਫੁੱਲ ਵਜਨ ਲੋਡ ਵਾਲੀ।
ਸੰਧੂ ਸਾਹਿਬ, ਕਈ ਮੱਝਾਂ ਹੁੰਦੀਆਂ ਨਾ, ਮੰਨ ਲਓ ਵੀ ਉੱਤੋਂ ਲੱਤਾਂ ਲੰਮੀਆਂ ਹੋਣਗੀਆਂ ਤੇ ਪਤਲੀਆਂ ਹੀ ਹੋਣਗੀਆਂ, ਉਹ ਵੀ ਮੀਡੀਅਮ 'ਚ ਆ ਜਾਂਦੀਆਂ, ਪਰ ਇਹਦਾ ਵਜਨ ਲੋਡ ਫੁੱਲ ਆ, ਲੱਤਾਂ ਮਧਰੀਆਂ, ਮਧਰੀ ਡੌਲੀ ਦੀ ਮੱਝ ਆਖ ਦਿੰਦੇ ਇਹਨੂੰ।
ਹੂੰ ਹਾਂ ਮਧਰੀ ਡੌਲੀ ਦੀ ਆ। ਲੈ ਵੀ ਗਰਲਾਲ, ਇਹਨੂੰ ਪੂਰਾ ਚੰਗੀ ਤਰ੍ਹਾਂ ਤੋੜ ਕੇ ਦਿਖਾਉਣਾ ਆਪਾਂ, ਐ ਇਹਨੂੰ ਲੰਮਾ ਤੋੜ ਕੇ ਦਿਖਾਈਏ ਇੱਕ ਵਾਰੀ।
ਦੇਖੋ
ਸਭ ਦੋਸਤੋ ਇਹ ਨਹੀਂ ਹੈਗਾ ਵੀ ਉੱਪਰੋਂ ਡਬਲ ਆ ਤੇ ਥੱਲਿਓਂ ਲੇਵੇ ਵਾਲੇ ਪਾਸਿਓਂ ਘੱਟ ਆ, ਉੱਪਰੋਂ ਵੀ ਓਨੀ ਆ ਤੇ ਥੱਲਿਓਂ ਵੀ ਓਨੀ ਆ,
ਗਿੱਠ ਗਿੱਠ ਦਾ ਵਿਰਲਿਆ ਸੰਧੂ ਸਾਹਿਬ ਵੇਖੋ।
ਵੀ ਫੋਰ ਬਾਈ ਫੋਰ ਵਾਲੀ ਗੱਲਬਾਤ ਆ। ਵੇਖੋ ਤੋ ਲੇਵਾ ਲੈ ਕੇ ਕਰਮਾਂ ਵਾਲੀ ਤੋਂ ਜਿਵੇਂ ਆਪਾਂ ਕਹਿ ਦਿੰਦੇ ਆ ਨਾ ਵੀ ਤੁਰਿਆ ਨਹੀਂ ਜਾਂਦਾਗਾ ਲੇਵਾ ਲੈ ਕੇ। ਹਜੇ ਗਰਲਾਲ ਵੈਸੇ ਦਿਨ ਕੱਢ ਜੂਗੀ,
ਸੰਧੂ ਸਾਹਿਬ ਦੋ ਤਿੰਨ ਦਿਨ ਲੈ ਜੂਗੀ ਜੀ।
ਤਾਂ ਵੀ ਹਜੇ ਵੀ ਦੋ ਤਿੰਨ ਕੁ ਦਿਨ ਇਹਦੇ ਲਈ ਦੋ ਤਿੰਨ ਦਿਨ ਹੀ ਬੜੇ ਆ, ਕਿਉਂਕਿ ਇਹਨਾਂ ਦੋ ਤਿੰਨਾਂ ਦਿਨਾਂ ਦੇ ਵਿੱਚ ਹੀ ਦੋਸਤੋ।
ਸੰਧੂ ਸਾਹਿਬ ਜੇ ਕਰਮਾਂ ਵਾਲੀ ਇੰਨੇ ਲੇਵੇ ਤੇ ਵੀ ਸੂਬੇ ਦੇ ਹਾਰੀ ਸਾਰੀ ਥੋੜਾ ਇੰਨਾ ਬਣਾਉਂਦੀਆਂ ਏ,
ਹਾਂਜੀ
ਭਾਵੇਂ ਇਹਨੂੰ ਜਵਾਕ ਫੜੀ ਫਿਰੇ ਕੰਨ ਨਾ ਲਾਊਗੀ।
ਹਾਂ ਲਓ ਜੀ।
ਤੇ ਚਵਾਈ ਸੰਧੂ ਸਾਹਿਬ ਇਹਦੀ ਪੋਲੀ ਹੈ, ਕਰਮਾਂ ਵਾਲੀ ਇਹਦੋਂ ਵੀ ਵੱਧ ਬਣੀ ਸੀ। ਮੈਂ ਕੱਲ੍ਹ ਜੇ ਸ਼ਾਮੀ ਲਈ ਹੈ ਨਾ, ਡੇਢ ਤੋਂ ਦੋ ਕਿਲੋ ਮੱਝ ਭਰਾਈ ਥੱਲੇ।
ਹਾਂ
ਹਾਂ, ਆਹ ਜਿਹੜੀ ਢਿੱਲ ਜੀ ਬਹਾਨੇ ਥੋੜ੍ਹੀ ਜਿਹੀ ਮਹਿਸੂਸ ਹੋਣ ਡਈ ਨਾ, ਇਹ ਆਪਾਂ ਭਰਾਈ ਹੈ ਕੱਲ।
ਆ ਲੈ ਵੀ ਗਰਲਾਲ ਸਿੰਘ ਜਦੋਂ ਵੇਖੀ ਹੋਣੀ ਆ ਤੇਰਾ ਵੀ ਮਨ ਕਹਿੰਦਾ ਨਾ ਵੀ ਯਾਰ ਇਹ ਛੱਡਣ ਵਾਲੀ ਸ਼ੈ ਨਹੀਂ।
ਮੈਂ ਨਾ ਸੰਧੂ ਸਾਹਿਬ ਜਾ ਕੇ ਬਹਿ ਗਏ ਆ ਤੇ ਸਿਰਫ ਮੈਂ ਹੁਣ ਲੈ ਕੇ ਜਾਣੀ ਆ ਤੇ
ਹਾਂ ਰਾਤ ਪੈਂਦੀ ਪੈ ਜੇ ਪਰ ਇਹ ਲੈ ਕੇ ਜਾਣੀ ਹੈ।
ਹਾਂ ਹੀਰਾ ਬੰਨਣਾ ਹੀ ਬੰਨਣਾ ਭਲਕੇ ਖੜ ਕੇ।
ਲਓ ਜੀ ਆ ਕਰੋ ਚੈੱਕ, ਥੱਬਿਆਂ ਦੇ ਥੱਬੇ, ਬਹੁਤ ਸੋਹਣਾ ਲੇਵਾ ਦੋਸਤੋ, ਚੌਰਸ ਤਕਰੀਬਨ ਕੋਈ ਗਿੱਠ ਡੇਢ ਗਿੱਠ ਚੌੜਾ ਥੱਲਿਓਂ ਲੇਵਾ।
ਸੰਧੂ ਸਾਹਿਬ ਜਿਹਨੇ ਖੁਰਾਕ ਪਾਈ ਹੁੰਦੀ ਉਹ ਮੁੱਲ ਮੰਗਦਾ ਏ, ਤੇ ਜਿਹਨੇ ਡੰਗਰ ਲੈਣਾ ਉਹਨੂੰ ਮੁੱਲ ਲਾਉਣਾ ਪੈਂਦਾ ਏ।
ਹਾਂ ਬਸ ਜੀ ਬਸ, ਬਹੁਤ ਖੂਬਸੂਰਤ ਕੁਆਲਿਟੀ ਆ ਲੇਵੇ ਹਵਾਨੇ ਦੀ। ਬਾਕੀ ਥਣ ਥੁਣ ਬੜਾ ਸੋਹਣਾ, ਬੜਾ ਟਿਕਾਣੇ ਤੇ ਜਿਹੜਾ ਦੋਸਤੋ ਹਵਾਨਾ ਜੜਾ।
ਤੇ ਸੰਧੂ ਸਾਹਿਬ ਜੇ ਰਾਜੀ ਹੈ ਤੇ ਦੇਖੋ ਚਮੜੀ ਗੱਡੀ ਇਹਦੀ ਮੁਲਾਇਮ ਹੈ, ਦੇਖੋ ਇਹ ਨਹੀਂ ਵੀ ਜੇ ਰਾਜੀ ਹੈ ਤੇ ਚਮੜੀ ਮੋਟੀ ਹੋਊਗੀ, ਜਿੱਥੋਂ ਮਰਜ਼ੀ ਚੁੰਡੇ ਭਰੀ ਜਾਓ।
ਹਾਂ
ਲੋ ਇਹ ਤੇਲ ਲੱਗਾ ਪਿੰਡੇ ਦੇ, ਸਿੰਗਲ ਹੱਡੀ ਦੀ ਮੱਝ ਆ ਵੇਖੋ।
ਲੈ ਵੀ ਬਹੁਤ ਖੂਬਸੂਰਤ, ਠੀਕ ਆ। ਸੋ ਦੁੱਧ ਚੰਗੇ ਦੀ ਉਮੀਦ ਕਰ ਸਕਦੇ ਆ, ਮਧਰੀ ਡੌਲੀ ਦੀ ਆ, ਤੇ ਇਹਨੂੰ ਅਸਲ ਦੇ ਵਿੱਚ ਆਪਾਂ ਕਹਾਂਗੇ ਮਧਰੀ ਡੌਲੀ ਦੀ ਹਾਈਟ ਮੀਡੀਅਮ ਹਾਈਟ ਆ। ਤੇ ਜੰਮ ਪਲ ਜਿਹੜਾ ਦੋਸਤੋ ਕਰਮਾਂ ਵਾਲੀ ਦਾ ਵੇਖੋ ਤੁਸੀਂ।
ਕਈ ਸੰਧੂ ਸਾਹਿਬ ਮੱਝਾਂ ਦੀਆਂ ਮੈਂ ਅੱਗੇ ਜ਼ਿਕਰ ਕੀਤਾ ਵੀ ਲੱਤਾਂ ਹੁੰਦੀਆਂ ਲੰਮੀਆਂ, ਚਲੋ ਆਪਾਂ ਨੂੰ ਹੁਣ ਪੰਜ ਛੇ ਸਾਲ ਹੋ ਗਏ ਲਾਈਨ 'ਚ ਪਏ ਆ, ਰੋਜ਼ ਤੋਂ ਰੋਜ਼ ਕੋਈ ਨਵੇਂ ਤੋਂ ਨਵਾਂ ਸੱਜਣ ਮਿਲਦਾ, ਜਾਣਕਾਰੀ ਵੱਧਦੀ ਆ।
ਹਾਂ
ਕਈਆਂ ਮੱਝਾਂ ਦੀਆਂ ਹੁੰਦੀਆਂ ਲੱਤਾਂ ਲੰਮੀਆਂ, ਸਰੀਰ ਉਤੋਂ ਪਤਲਾ ਹੋ ਜਾਂਦਾ ਤੇ ਉਹਨੂੰ ਆਖ ਦਿੰਦੇ ਆ ਮਧਰੀ ਡੌਲੀ ਦੀ ਮੱਝ ਆ, ਛੋਟੀ ਮੱਝ ਆ।
ਹਾਂ ਹਾਂ
ਇਹ ਵਜਨ ਲੋਡ ਵੱਲੋਂ ਨਹੀਂ ਛੋਟੀ, ਇਹ ਲੱਤਾਂ ਛੋਟੀਆਂ ਦੀ ਆ, ਮਧਰੀ ਡੌਲੀ ਦੀ ਮੱਝ ਆ।
ਹਾਂ ਹੂੰ ਹਾਂ
ਅਸਲ ਮਧਰੀ ਡੌਲੀ ਦੀ ਇਹ ਆਖ ਦਿੰਦੇ ਆ ਮੀਡੀਅਮ, ਸਾਰੇ ਆਖੀ ਜਾਂਦੇ ਆ ਮੀਡੀਅਮ ਮੀਡੀਅਮ ਆ।
ਹਾਂ
ਹਾਂ, ਇਹਦਾ ਵਜਨ ਕੱਦ ਵੱਲੋਂ ਨਹੀਂ ਕੋਈ ਫਰਕ, ਵਜਨ ਐ ਮੈਂ ਨਾ ਵੀ ਇਹਦਾ ਕੋਈ ਦੋ ਚਾਰ ਕਿਲੋ ਜ਼ਿਆਦਾ ਹੋਊ।
ਠੀਕ ਆ। ਅੱਛਾ ਚਵਾਈ ਇਸੇ ਤਰ੍ਹਾਂ ਹੋਊਗੀ ਕਿ ਫਿਰ ਥੋੜਾ ਚੌਂਕੜੀ ਚੌਂਕੜੀ ਮਾਰ ਕੇ ਕਰਨੀ ਪਊ?
ਚਵਾਈ ਸੰਧੂ ਸਾਹਿਬ ਮੋਟਰਾਂ ਕੋਲ ਚਵਾਈ ਇਸ ਤਰ੍ਹਾਂ ਹੋਊ ਸੰਧੂ ਸਾਹਿਬ, ਪੂਰੀ ਬਾਲਟੀ ਟਿਕਦੀ ਵੇਖੋ।
ਅੱਛਾ ਆ ਲੈ
ਹਾਂ ਇੱਧਰ ਦੇਖੋ ਚਵਾਈ ਵੱਲੋਂ ਨਹੀਂ ਕੋਈ ਚੱਕਰ ਕਰਮ ਵਾਲੀ ਦਾ।
ਲਓ ਵੀ ਆਹ ਕਰੋ ਚੈੱਕ, ਠੀਕ ਆ।
ਹਾਂ
ਸੋ ਬਿਲਕੁਲ ਭਰਿਆ ਭਾਂਡਾ ਦੋਸਤੋ, ਤਿਆਰੀ ਮੁਕੰਮਲ ਆ, ਦਿਨ ਪੂਰੇ ਹੋਏ ਆ, ਕਰਮਾਂ ਵਾਲੀ ਦੇ ਉੱਪਰ ਲੈ ਕੇ ਜਾ ਰਹੀ ਆ। ਜਿੰਨੇ ਵੀ ਦਿਨ ਆ, ਦੋ ਕੱਢ ਜੇ ਤਿੰਨ ਕੱਢ ਜੇ, ਵਜਨ ਲੋਡ ਵਾਲੀ ਆ, ਤੇ ਉਮੀਦ ਕਰਦਾ ਵੀ ਜਿਹੜਾ ਪਸ਼ੂ ਚੰਗਾ ਜੰਮਿਆ ਪਲਿਆ ਦੋ ਤਿੰਨ ਤੇ ਚਾਰ ਦਿਨ ਵੈਸੇ ਟਪਾ ਜਾਂਦਾ,
ਸੰਧੂ ਸਾਹਿਬ, ਇਹ 'ਚ ਉਹ ਕਮੀ ਨਹੀਂ ਦੀਦੀ ਵੀ ਇਹਨੂੰ ਕੋਈ ਦੋ ਚਾਰ ਕਿਲੋ ਰਾਸ਼ਨ ਹੋਰ ਚੜ ਜਾਂਦਾ ਤੇ ਰਾਜੀ ਹੋ ਜਾਂਦੀ।
ਇਹ ਨਹੀਂ ਕੋਈ ਕਹਿ ਸਕਦਾ।
ਉਹ ਨਹੀਂ ਕਮੀ ਹੈਗੀ ਇਹ 'ਚ ਵੀ ਜੇ ਦੋ ਕਿਲੋ ਇਹਨੂੰ ਫੀਡ ਹੋਰ ਪੈ ਜਾਂਦੀ, ਜੇ ਘਿਓ ਪੈ ਜਾਂਦਾ ਤੇ ਆ ਉਹਨੂੰ ਸਿਰਫ ਇਹੋ ਗੱਲ ਹੀ ਆਖੀ ਗਏ ਕੱਦ ਮਧਰਾ ਕੱਦ ਮਧਰਾ, ਹੋਰ ਤੇ ਕੋਈ ਦੱਸਿਆ ਨਹੀਂ ਇਹ ਆਖਣ ਨੂੰ ਜਿਹੜੀ ਉਹਨੂੰ ਕਮੀ ਆਖੀਏ।
ਹਾਂ, ਇਹ ਤਾਂ ਮੰਨ ਲਾ ਜਿੱਥੋਂ ਤੁਸੀਂ ਵੀ ਖਰੀਦੀ ਆ, ਉਹਨੂੰ ਤੁਹਾਨੂੰ ਤੁਹਾਨੂੰ ਵੀ ਕੋਈ ਬਹਾਨਾ ਨਹੀਂ ਆਇਆ ਹੋਣਾ ਵੀ ਹਾਂ ਨਹੀਂ ਚੰਗੀ ਆ ਹੈ। ਜੇ ਥੋੜਾ ਕੱਦ ਹਾਈਟ ਆ ਮਧਰੀ ਡੌਲੀ ਵਾਲੀ, ਕਸਰ ਦੂਜੇ ਪਾਸੇ ਨੇ ਪੂਰੀ ਕੱਢਤੀ ਆ।
ਹਾਂ ਹਾਂ ਸੰਧੂ ਸਾਹਿਬ, ਜਿਹੜੇ ਹਿਸਾਬ ਨਾਲ ਇਹਦਾ ਵਜਨ ਵਟਾ, ਥੋੜ੍ਹੀਆਂ ਜਿਹੀਆਂ ਕਰਮ ਵਾਲੀ ਦੀਆਂ ਲੱਤਾਂ ਲੰਮੀਆਂ ਹੁੰਦੀਆਂ ਭਾਵੇਂ ਡੇਢ ਲੱਖ ਮੰਗ ਲੈਂਦੇ ਮੈਂ ਇਹਦੇ ਹਿਸਾਬ ਨਾਲ।
ਸਹੀ ਹੈ, ਸਹੀ ਹੈ। ਲੈ ਵੀ ਗਰਲਾਲ, ਹੁਣ ਲੈਣ ਦੇਣ ਦੀ ਗੱਲ ਕਰਦੇ ਮੇਰਾ ਭਰਾ, ਵੀ ਦੇਣੀ ਕਿੰਨੇ ਦੀ ਆਪਾਂ?
ਸੰਧੂ ਸਾਹਿਬ, ਲੈਣ ਦੇਣ ਕੋਈ ਇੱਕ ਦਸ ਨਹੀਂ, ਕੋਈ ਇੱਕ ਪੰਜ ਨਹੀਂ ਤੇ ਨਾ ਕੋਈ ਲੱਖ।
ਆਹ
ਮੁੱਲ ਪਚਾਨਵੇਂ, ਹਾਂ ਨਾ ਬਾਨਵੇਂ ਦੀ।
ਆਹ ਬਾਨਵੇਂ ਦੀ।
ਤੇ ਕਰਦੀ ਹੋਰ ਮਾਨਤਾਨ
ਮੈਂ ਨਾ ਬਾਨਵੇਂ ਨੂੰ ਫਿਰ ਰੱਖ, ਫਿਰ ਕੰਮ ਥੱਲੇ ਰੱਖੀਏ।
ਨੱਬੇ ਹਜ਼ਾਰ ਦੀ ਹਾਂ ਨਾ ਸੰਧੂ ਸਾਹਿਬ,
ਲੈ ਵੀ ਨੱਬੇ ਜਿਹਨੂੰ ਫੱਬੇ ਹੈ।
ਜਿਹਨੂੰ ਫੱਬੇ
ਲਓ ਵੀ ਦੋਸਤੋ, ਬਾਕੀ ਫੱਬ ਸਾਰੇ ਵੀਰਾਂ ਨੂੰ ਜਾਣਾ।
ਉਹ ਮੱਝ ਦੀ ਇੱਕ ਚ ਵੱਜੇ।
ਸੌਦਾ ਵਾਕਈ ਜਿਹੜਾ ਦੋਸਤੋ, ਜੇ ਸੌ ਬੰਦੇ ਗਾਹਕ ਨੇ ਤੇ ਮੈਨੂੰ ਲੱਗਦਾ ਵੀ ਪਚਾਨਵੇਂ ਬੰਦਿਆਂ ਦੇ ਖਰੀਦਣ ਜਿਹੜੇ ਚਾਹਵਾਨ ਵੀਰ ਹੋਣਗੇ ਵੀ ਇਹੋ ਜਿਹਾ ਪਸ਼ੂ ਖਰੀਦ ਲਈਏ। ਵੈਸੇ ਨੱਬੇ ਹਜ਼ਾਰ ਲੈਣ ਦੇਣ।
ਮੈਂ ਨਾ ਸੰਧੂ ਸਾਹਿਬ, ਕਈ ਭੈਣ ਭਰਾ ਆਖ ਦਿੰਦੇ ਆ ਵੀ ਮੱਝਾਂ ਨੂੰ ਟਾਈਮ ਲੱਗਾ, ਢੁੱਕੀਆਂ ਨੂੰ ਥੋੜਾ ਲੱਗਦਾ। ਤੁਸੀਂ ਸਿਆਣੇ ਜੀ, ਜਿਹੜੇ ਹਿਸਾਬ ਨਾਲ ਇਹਦੇ ਥੱਲੇ ਥਣ ਲੇਵਾ ਕਰਮ ਵਾਲੀ ਥੱਲੇ ਢੁੱਕੀ ਨੂੰ ਟਾਈਮ ਥੋੜਾ ਲੱਗਣਾ, ਇਹ ਮਾਲਕ ਵੱਲੋਂ ਦੇਣ ਹੁੰਦੀ ਹੈ।
ਠੀਕ ਹੈ ਜੀ, ਠੀਕ। ਲਓ ਵੀ ਭਰਾਵੋ, ਠੀਕ ਆ। ਸੋ ਜਿੱਡਾ ਕੁ ਵਜਨ ਵਜੂਦ ਆ ਦੋਸਤੋ, ਕਮਾਲ ਆ। ਬਾਕੀ ਇੱਥੇ ਆਣ ਕੇ ਤੁਸੀਂ ਆਪਦੀ ਤਸੱਲੀ ਕਰ ਲਓ, ਵੇਖ ਲਿਆ ਜੇ, ਠੀਕ ਆ ਜੀ। ਅੱਗੇ ਗਰਲਾਲ ਆਪਣੇ ਕੋਲ ਆਹ ਮੱਝਾਂ ਜਿਹੜੀਆਂ ਵੀਰ ਆ ਗਈਆਂ ਨੇ,
ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਸੂਣੀ ਆ, ਥਣ ਲੇਵੇ ਵੱਲੋਂ ਇਹ ਚ ਵੀ ਨਹੀਂ ਕੋਈ ਕਮੀ ਕਰਮ ਵਾਲੀ ਚ।
ਤੀਜਾ ਸੂਆ। ਲਓ ਜੀ, ਤੀਜਾ ਸੂਆ ਤੇ ਤਿਆਰੀ ਇਹਦੀ ਵੈਸੇ ਗਰਲਾਲ ਲੈਂਦੀ ਹਫਤਾ ਖੰਡ
ਤਿਆਰੀ ਆ ਸੰਧੂ ਸਾਹਿਬ, ਕੋਈ ਨਹੀਂ ਕੋਈ ਦੋ ਤੋਂ ਤਿੰਨ ਦਿਨ ਹੀ ਲਊਗੀ ਮੱਝ, ਪੂਰੀ ਬਣੀ ਹੈ ਵੀ ਥੱਲਿਓਂ।
ਵੀ ਦੋ ਤਿੰਨ ਕੁ ਦਿਨ ਹੀ ਆ।
ਹਾਂਜੀ, ਸਿੰਗ ਸਾਰੀਆਂ ਦੇ ਸੋਹਣੇ ਆ।
ਲਓ ਜੀ, ਹਾਂ ਲਓ ਜੀ, ਦੋ ਤਿੰਨ ਕੁ ਦਿਨ ਹਜੇ ਸਮਾਂ ਬਾਕੀ ਆ। ਸੂਆ ਤੀਜਾ ਇਸ ਮੱਝ ਨੇ ਸੂਣਾ। ਇੱਧਰ ਆਪਾਂ ਤੁਹਾਨੂੰ ਬਾਹਰ ਜਿਹੜਾ ਕੱਢ ਕੇ ਤੋੜ ਕੇ ਇੱਕ ਵਾਰੀ ਦਿਖਾਉਣੇ ਆ, ਠੀਕ ਆ ਜੀ।
ਸੰਧੂ ਸਾਹਿਬ, ਜਿਹੜੇ ਵੀਰਾਂ ਤੋਂ ਆਪਾਂ ਲਈ ਆਉਂਦੇ ਪਿਛਲੇ ਸੂਏ ਅਸੀਂ ਬਾਰਾਂ ਗਿਆਰਾਂ ਲੀਟਰ ਦੁੱਧ ਦੇ ਥੱਲੇ ਚੋਇਆ, ਅੱਗੋਂ ਕੋਈ ਭੈਣ ਭਰਾ ਦੀ ਸਮਝ ਕਰੇ।
ਅੱਛਾ ਜੀ,
ਥਣ ਲੇਵੇ ਵੱਲੋਂ ਤੇ ਜਾਪਦਾ ਦਊਗੀ।
ਆ ਦੇਖੋ,
ਭਾਰ ਪਿੱਛੇ ਦੀ ਗੱਭਣ ਮੱਝਾਂ ਦੀ ਆਪਣੀ ਦੋ ਤੋਂ ਤਿੰਨਾਂ ਦਿਨਾਂ ਦੀ ਗਰੰਟੀ ਹੋਊਗੀ।
ਠੀਕ ਹੈ ਜੀ।
ਜੇ ਕੋਈ ਭੈਣ ਭਰਾ ਆਉਂਦਾ ਆਪਦੀਆਂ ਤਿੱਪ ਕੇ ਤਸੱਲੀ ਕਰਕੇ ਭਰਾ ਕੇ ਖੜੇ, ਨਹੀਂ ਤੇ ਗੱਡੀ 'ਚ ਜਾ ਕੇ ਲਾਉਂਦੇ ਆ ਸਰ ਤਿੱਪ ਲਵੇ।
ਹਾਂ
ਕਿਉਂ ਬਗਾਨੇ ਘਰੋਂ ਆਈਆਂ, ਆਪਾਂ ਰਕਮ ਲਾਈ ਆ।
ਲਓ ਵੀ ਭਰਾਵੋ, ਠੀਕ ਆ ਜੀ। ਸੋ ਅੱਗੋਂ ਦੋਸਤੋ ਮਾਲ ਆਇਆ, ਇੱਕ ਦਿਨ ਦੀਆਂ ਪ੍ਰਾਹੁਣੀਆਂ ਨੇ, ਦੋ ਦਿਨ ਪਸ਼ੂ ਵਿਕ ਜਾਂਦਾ, ਪਸ਼ੂ ਫਿਰ ਨਵੇਂ ਆ ਜਾਂਦੇ ਆ, ਠੀਕ ਆ ਜੀ। ਤੇ ਘਰਾਂ ਦੇ ਵਿੱਚੋਂ ਹੀ ਪਸ਼ੂ ਆਉਣੇ ਤੇ ਘਰਾਂ ਦੇ ਵਿੱਚ ਹੀ ਜਾਣੇ ਆ। ਇਸ ਕਰਕੇ ਤਸੱਲੀ ਆ ਮੇਰਾ ਵੀਰ, ਬਿਲਕੁਲ ਜੋ ਬੁਨਿਆਦੀ ਤਸੱਲੀ ਆ ਉਹ ਪਹਿਲਾਂ ਸਾਈ ਬਿਆਨ ਆਪਦੀ ਕਰਕੇ ਤਸੱਲੀ, ਪਹਿਲਾਂ ਭਰਾ ਕੇ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ।
ਮੈਂ ਸੰਧੂ ਸਾਹਿਬ, ਆਪਾਂ ਅਗਲੇ ਦੇ ਘਰ ਡੰਗਰ ਭਰਾ ਕੇ ਲੈਂਦੇ ਆ ਤੇ ਜੇ ਕੋਈ ਨੋਟ ਤੇ ਮਾੜਾ ਜਿਹਾ ਕੋਈ ਦਾਗ ਹੋਵੇ ਤਾਂ ਅਗਲਾ ਕੱਢ ਕੇ ਬਾਹਰ ਮਾਰਦਾ।
ਹਾਂ ਬਿਲਕੁਲ
ਹਾਂ, ਜੇ ਕਿਸੇ ਭੈਣ ਭਰਾ ਨੇ ਲੈਣੀਆਂ ਆਪਦੀਆਂ ਤਸੱਲੀ ਕਰਕੇ ਖੜੋ। ਜਿਹੜੀ ਗੱਲ ਦੱਸੀ ਹੈ ਜੇ ਨਾ ਨਿਕਲੇ ਤੇ ਉਹਦੇ ਆਪਾਂ ਹਾਜ਼ਰ ਹਾਂ।
ਸਹੀ ਆ ਜੀ।
ਹਾਂ,
ਲਓ ਵੀ ਠੀਕ ਆ, ਇਹ ਮੱਝ ਆ ਦੋਸਤੋ, ਬਾਕੀ ਜਿਹੜੀ ਹੁਣ ਤੁਸੀਂ ਦੇਖ ਲਈ ਆ ਤੀਜਾ ਸੂਆ, ਤੇ ਬਾਕੀ ਵੇਰਵਾ ਤੁਹਾਨੂੰ ਪ੍ਰੋਪਰ ਦੇਤਾ ਆਪਾਂ, ਠੀਕ ਆ ਜੀ।
ਹੁਣ ਜਿਹੜੀ ਆਪਾਂ ਪਹਿਲੇ ਨੰਬਰ ਤੇ ਮੱਝ ਪਾਈ, ਆਪਾਂ ਤੇਰਾਂ ਕਿਲੋ ਦੁੱਧ ਦੱਸਿਆ ਹੈ।
ਹਾਂ
ਜੇ ਕੋਈ ਭੈਣ ਭਰਾ ਆਉਂਦਾ ਤਾਂ ਆਪਾਂ ਤੇਰਾਂ ਹੀ ਚਵਾ ਕੇ ਤੋਰਾਂਗੇ, ਜੇ ਕੋਈ ਆਨਲਾਈਨ ਮੰਗਾਉਂਦਾ ਬਾਰਾਂ ਮੰਨ ਕੇ ਲੈ ਜੇ। ਕਿਉਂ ਕਿਲੋ ਅੱਧਾ ਕਿਲੋ ਦੁੱਧ ਜਿਹੜਾ ਡੰਗਰ ਰਾਹ ਪੈਂਡੇ ਦਾ ਘਟਾ ਜਾਂਦਾ।
ਠੀਕ ਹੈ ਜੀ। ਹਾਂ
ਉਹ ਤੁਹਾਨੂੰ ਪਤਾ ਫਿਰ ਦੂਜੀ ਥਾਂ ਜਾ ਕੇ ਫਰਕ ਪੈਂਦਾ।
ਤੇ ਇਹ ਗਰਲਾਲ ਦੇਣੀ ਕਿੰਨੇ ਦੀ ਆਪਾਂ? ਹਾਂ ਨਾ।
ਸੰਧੂ ਸਾਹਿਬ ਕੋਈ ਪਚਾਸੀ ਨਹੀਂ, ਕੋਈ ਅੱਸੀ ਨਹੀਂ, ਕੋਈ ਪਝੱਤਰ ਨਹੀਂ, ਬਹੱਤਰ ਹਜ਼ਾਰ ਦੀ।
ਅੱਛਾ ਜੀ। ਹਾਂ ਹਾਂ, ਬਹੱਤਰ ਦੀ
ਹਾਂ
ਲੈ ਦੇ।
ਲੈ ਦੇ, ਮਾਣ ਤਾਣ ਹੋ ਜੂ ਵਿੱਚੋਂ।
ਲਓ ਜੀ, ਬਹੱਤਰ ਹਜ਼ਾਰ ਦੀ ਇਹ ਦੋਸਤੋ ਤੁਹਾਨੂੰ ਜਿਹੜੀ ਮੱਝ ਮਿਲ ਜੂਗੀ। ਸੋ ਲੈ ਦੇ,
ਸੱਤਰ ਹਜ਼ਾਰ ਦੀ ਹਾਂ ਨਾ ਦੇ ਦਾਂਗੇ, ਵਿੱਚੋਂ ਸੌ ਛੱਡ ਦਈਏ, ਦੋ ਸੌ ਛੱਡ ਦਈਏ, ਉਹ ਆਪਦੀ ਖੁਸ਼ੀ ਨਾਲ।
ਲੈ ਵੀ ਸੱਤਰ ਹੋ ਗਿਆ ਜੀ। ਸੱਤਰ ਹਜ਼ਾਰ ਦੇ ਵਿੱਚੋਂ ਕੋਈ ਮਾਨਤਾਨ ਮੌਕੇ ਤੇ ਛੋਟ ਛੱਪਾ ਰਹਿ ਗਿਆ, ਠੀਕ ਹੈ ਜੀ। ਉਹ ਕਿਸੇ ਭਰਾ ਦੇ ਬਿਲਕੁਲ ਘਰ ਆਏ ਦਾ ਮਾਨਤਾਨ ਹੋ ਜਾਊਗਾ ਸੱਤਰ ਹਜ਼ਾਰ ਦੇ ਵਿੱਚੋਂ, ਠੀਕ ਆ। ਮੱਝ ਤੁਸੀਂ ਦੇਖ ਲਈ ਆ, ਇਹ ਤੀਜੇ ਨੰਬਰ ਤੇ ਜਿਹੜੀ ਗੱਭਣ ਆਪਾਂ ਤੁਹਾਨੂੰ ਦਿਖਾਤੀ ਆ। ਲੈ ਵੀ ਗਰਲਾਲ ਅੱਗੇ ਆ ਗਏ ਆਪਣੇ ਕੋਲ ਜਿਹੜੀ ਆ ਸੂਈ ਆ।
ਇਹ ਸੰਧੂ ਸਾਹਿਬ ਨੀਲੀ ਝੋਟੀ ਦੂਜੇ ਸੂਏ ਸੂਈ ਆ, ਅੱਠ ਕਿਲੋ ਦੁੱਧ ਤਿਆਰ ਆ, ਵੀਹ ਦਿਨ ਹੋ ਗਏ ਇਹਨੂੰ ਸੂਈ ਨੂੰ।
ਅੱਛਾ ਜੀ, ਵੀਹਾਂ ਦਿਨਾਂ ਦੀ।
ਹਾਂ, ਮਗਰ niliravi ਦੀ ਕੱਟੀ, ਕੱਟੀ ਵਿਖਾ ਦਿਓ,
ਲਓ ਜੀ, ਆਹ ਕਰੋ ਚੈੱਕ।
ਕੱਟੀ ਬਹੁਤ ਸੋਹਣੀ ਮਗਰ।
ਮਗਰ ਕੱਟੀ, ਵੀਹਾਂ ਦਿਨਾਂ ਦਾ ਸੂਆ, ਵੀਹਾਂ ਦਿਨਾਂ ਦੀ ਸੂਈ ਹੈ। ਸੂਆ ਦੂਜਾ ਕਿ ਤੀਜਾ?
ਨਾ ਸੰਧੂ ਸਾਹਿਬ ਦੂਜਾ, ਜਿਹੜੀ ਤੀਜੀ ਹੋਊਗੀ ਉਹ ਤੀਜੇ ਦੱਸਾਂਗੇ, ਜਿਹੜੀ ਦੂਜੀ ਉਹ ਦੂਜੇ ਦੱਸਾਂਗੇ।
ਦੂਜਾ। ਲਓ ਜੀ, ਮਗਰ ਕੱਟੀ ਹੈ, ਠੀਕ ਹੈ ਜੀ। ਸੋ ਜਿਹੋ ਜਿਹੀ ਮਦਰ ਆ ਦੋਸਤੋ, ਉਸੇ ਉੱਪਰ ਉਸੇ ਜਿਹੜੀ ਹੈ ਮਗਰ ਕੱਟੀ ਆ। ਤੇ ਅੱਖਾਂ ਉੱਖਾਂ ਬਿਲਕੁਲ ਮਦਰ ਦੇ ਉੱਪਰ ਹੀ ਆ, ਬਿੱਲੀਆਂ ਮਣਕੀਆਂ ਅੱਖਾਂ ਨੇ। ਤੇ ਗਰਲਾਲ ਇਹਦੇ ਥੱਲੇ ਹੁਣ ਦੁੱਧ ਕਿੰਨਾ ਚਵਾਵਾਂਗੇ?
ਦੋ ਸੰਧੂ ਸਾਹਿਬ ਇਹ ਥੱਲੇ ਅੱਠ ਕਿਲੋ। ਇਹ ਉਹ ਗੱਲ ਹੈ ਵੀ ਜਿਹੋ ਜਿਹੀ ਕੋਕੋ ਉਹੋ ਜਿਹੇ ਬੱਚੇ, ਜਿਹੋ ਜਿਹੀ ਮੱਝ ਉਹੋ ਜਿਹੀ ਕੱਟੀ, ਉਹਨੇ ਡੱਬ ਕੱਟੀ ਜੀ।
ਆ ਆ ਇਹ ਤਾਂ ਆ ਬਿਲਕੁਲ ਜੀ, ਬਿਲਕੁਲ।
ਹਾਂ,
ਲਓ ਵੀ ਅੱਠ ਕਿਲੋ ਦੁੱਧ ਆ, ਚੋਣ ਜਾਣ ਦੀ ਕਿੱਦਾਂ?
ਚਵਾਈ ਇੱਕ ਨੰਬਰ ਆ, ਕੋਈ ਭੂਰ ਛਿੱਟਾ ਹੋਵੇ, ਥਣ ਵੱਧ ਘੱਟ ਹੋਵੇ, ਉਹਦੀ ਆਪਣੀ ਜ਼ਿੰਮੇਵਾਰੀ ਹੈ।
ਲਓ ਵੀ ਭਰਾਵੋ, ਠੀਕ ਆ। ਸੋ ਕੋਈ ਦੂਰੋਂ ਨੇੜੇ ਆਉਂਦਾ ਦੋਸਤੋ, ਵਾਰ-ਵਾਰ ਆਪਾਂ ਤਾਂ ਪੁੱਛਣ ਦੀ ਕੋਸ਼ਿਸ਼ ਹੁੰਦੀ ਆ ਵੀ ਕਿਸੇ ਵੀਰ ਨੂੰ ਐ ਨਾ ਲੱਗੇ ਵੀ ਕੋਈ ਗੱਲ ਖੁੰਝ ਗਈ ਆ, ਵੀ ਪੁੱਛ ਕੇ ਦੱਸੀ ਨਹੀਂ ਗਈ ਗੀ। ਇਸ ਕਰਕੇ ਵਾਰ-ਵਾਰ ਆਪਾਂ ਕਿਤੇ ਨਾ ਕਿਤੇ ਕੋਈ ਜਿਹੜੀ ਚੀਜ਼ ਮਿਸ ਹੁੰਦੀ ਆਪਾਂ ਪੁੱਛ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਅੱਠ ਕਿਲੋ ਦੁੱਧ, ਵੀਹਾਂ ਦਿਨਾਂ ਦਾ ਸੂਆ, ਦੂਜਾ ਸੂਆ, ਮਗਰ ਕੱਟੀ ਆ। ਬਾਕੀ ਤੁਸੀਂ ਜੇ ਮੱਝ ਦੀ ਬਣਤਰ ਵੇਖ ਲਓ, ਸਿੰਗੀ ਸੁੰਗੀ ਬੈਕ ਸਾਈਡ ਤੋਂ ਥੋੜੀ ਜਿਹੀ ਗਲਾਈ ਦੇ ਵਿੱਚ ਆ।
ਇਹਦੀ ਸੰਧੂ ਸਾਹਿਬ ਅੱਜ ਸਵੇਰ ਦੀ ਚਵਾਈ ਸੱਤ ਸਾਢੇ ਸੱਤ ਵਜੇ ਦੀ ਹੋਈ ਜੇ। ਇਹਨਾਂ ਕਿਸੇ ਭਰਾ ਨੇ ਡਕਾਈ ਸੀ, ਆਪਣਾ ਸੌਦਾ ਆਇਆ ਤੇ ਪਰ ਉਧਾਰ ਕਰਦੇ ਸੀ, ਉਧਾਰ ਤੁਹਾਨੂੰ ਪਤਾ ਆਪਾਂ ਨਾ ਪਸ਼ੂ ਦੇਈਦਾ ਨਾ ਲਈਦਾ, ਤਸੱਲੀ ਕਰਕੇ ਆਪਦੀ ਲਿਆਈ ਦੀ, ਪੈਸੇ ਦੇ ਕੇ ਡੰਗਰ ਲਈਦਾ।
ਹੂੰ ਹਾਂ
ਸੰਧੂ ਸਾਹਿਬ ਇਹ ਨਹੀਂ ਵੀ ਜਦੋਂ ਵੀਡੀਓ ਬਣਾਉਣੀ ਉਹ ਅੱਧੀਆਂ ਅੱਧੀਆਂ ਥੱਲੇ ਛੱਡੀਆਂ ਹੋਣਗੀਆਂ ਜਾਂ ਪਸਮੀਆਂ ਹੋਣਗੀਆਂ, ਇਹੋ ਜਿਹਾ ਕੰਮ ਨਾ ਹੋਊਗਾ।
ਹੂੰ ਹੂੰ ਹੂੰ
ਜਦੋਂ ਕੋਈ ਭੈਣ ਭਰਾ ਆਊਗਾ, ਜਿੰਨਾ ਡੰਗਰ ਵੀਡੀਓ ਤੇ ਵੇਖੂ ਉਦੋਂ ਆ ਕੇ ਵੱਧ ਨਿਕਲੂਗਾ, ਘੱਟ ਨਹੀਂ ਨਿਕਲਦਾ।
ਸਹੀ ਆ ਜੀ, ਚੰਗੀ ਗੱਲ ਆ।
ਹਾਂ,
ਵੇਖੋ ਜੋ ਸੱਚਾਈ ਹੈ, ਜੇ ਦੁੱਧ ਪੂਰਾ ਤੇ ਫਿਰ ਬਾਹਲਾ ਡੱਕਣ ਡਕਾ ਦਾ ਕੋਈ ਮਤਲਬ ਹੀ ਨਹੀਂਗਾ।
ਮੈਂ ਨਾ ਸੰਧੂ ਸਾਹਿਬ ਆਪਾਂ ਨਵੇਂ ਗਾਹਕਾਂ ਵਾਲੇ ਫਿਰ ਵੱਧਦੇ ਆ, ਪਹਿਲਾਂ ਮਗਰਲਿਆਂ ਦੀ ਗੱਲ ਸੁਣੀ ਦੀ ਵੀ ਇਹ ਨਾ ਕੋਈ ਆਖੇ ਯਾਰ ਤੇ ਤੂੰ ਡੰਗਰ ਖੜਿਆ ਤੇ ਤੂੰ ਮੁੜ ਕੇ ਸਾਡੀ ਗੱਲ ਨਹੀਂ ਸੁਣਦਾ, ਇਹੋ ਜਿਹਾ ਕੰਮ ਨਹੀਂ ਆਪਾਂ ਕਰਦੇ।
ਹਾਂ, ਹੁਣ ਤਾਂ
ਦੋ ਸਣ ਕਾਲੇ ਜੇ, ਦੋ ਚਿੱਟੇ ਜੇ।
ਠੀਕ ਹੈ ਜੀ। ਲੈ ਵੀ ਗਰਲਾਲ, ਇਹ ਦਵਾਂਗੇ ਕਿੰਨੇ ਦੀ ਆਪਾਂ?
ਡਿਮਾਂਡ ਸੰਧੂ ਸਾਹਿਬ ਇਹਦੀ ਕੋਈ ਪਝੱਤਰ ਨਹੀਂ, ਕੋਈ ਸੱਤਰ ਨਹੀਂ, ਮੁੱਲ ਅਠਾਹਠ ਹਾਂ ਨਾ ਪੈਂਹਠ ਦੀ।
ਹਾਂ, ਪੈਂਹਠ ਹਜ਼ਾਰ ਦੀ।
ਹਾਂਜੀ
ਲਓ ਜੀ, ਅਠਾਹਠ ਹਜ਼ਾਰ ਤੇ ਲੈ ਦੇ ਪੈਂਹਠ, ਠੀਕ ਹੈ ਜੀ।
ਹਾਂ ਨਾ ਲੈ ਦੇ ਪੈਂਹਠ। ਹਾਂ
ਆਹ ਦੇਖੋ, ਠੀਕ ਹੈ ਜੀ।
ਹਾਂ, ਇੱਕ ਸੰਧੂ ਸਾਹਿਬ ਇਹਦੇ ਨਾ ਗੁੰਮੀ ਜੀ ਕੋਈ ਜਮਾਂਦਰੂ ਹੀ ਆ, ਪੋਲੀ ਆ ਵੈਸੇ, ਇਹਦਾ ਕੋਈ ਡਰ ਨਹੀਂਗਾ, ਪਰ ਆਪਣਾ ਦੱਸਣ ਦਾ ਫਰਜ਼ ਆ, ਕੋਈ ਭੈਣ ਭਰਾ ਜੇ ਦੂਰੋਂ ਆਉਂਦਾ ਅਗਲਾ ਕੋਈ ਯਾਰ ਆਪਾਂ ਨੂੰ ਕਿਸੇ ਗੱਲੋਂ ਕੋਈ ਲਾਂਭਾ ਨਾ ਦਵੇ ਵੀ ਤੂੰ ਆਹ ਗੱਲ ਵੀਡੀਓ 'ਚ ਦੱਸੀ ਨਹੀਂ।
ਇਹ ਪੋਲੀ ਆ ਵੈਸੇ। ਹੂੰ।
ਹਾਂ, ਇਹਦਾ ਕੋਈ ਨੁਕਸ ਨਹੀਂ ਜੇ, ਕੋਈ ਡਰ ਨਹੀਂ ਜੇ, ਜੇ ਕੋਈ ਵਧੇ ਘਟੇ ਉਦੋਂ ਆਪਣੀ ਗਰੰਟੀ ਹੋਊਗੀ।
ਲਓ ਜੀ। ਹਾਂ, ਠੀਕ ਠੀਕ ਠੀਕ।
ਹਾਂ,
ਲਓ ਵੀ ਦੋਸਤੋ, ਪੈਂਹਠ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ। ਹਾਂ ਨਾ ਮਗਰ ਕੱਟੀ ਫੀਮੇਲ ਕਾਫ ਬੱਚਾ ਮਗਰ, ਤੁਹਾਨੂੰ ਇੱਕ ਵਾਰੀ ਫਿਰ ਦਿਖਾ ਦਿੰਦੇ ਆ। ਠੀਕ ਆ। ਤੇ ਇਹ ਅੱਜ ਨਾਗ ਨੇ ਗਰਲਾਲ ਦੇ ਕੋਲ ਟੋਟਲ ਚਾਰ, ਦੋ ਗੱਭਣ ਤੇ ਦੋ ਹੀ ਸੂਈਆਂ। ਬਾਕੀ ਪੂਰੀ ਡਿਟੇਲ ਤੇ ਪੂਰੀ ਇਨਫੋਰਮੇਸ਼ਨ, ਪੂਰਾ ਦੋਸਤੋ ਵੇਰਵਾ ਤੁਹਾਨੂੰ ਮਿਲ ਗਿਆ। ਇੱਥੇ ਆਣ ਕੇ ਤੁਸੀਂ ਵੀ ਤਸੱਲੀ ਕਰ ਲਿਓ। ਨੰਬਰ ਆਪਾਂ ਗਰਲਾਲ ਤੋਂ ਲੈ ਲੈਂਦੇ ਆ। ਬੋਲੋ ਵੀਰ ਗਰਲਾਲ ਨੰਬਰ।
ਸੂਈਆਂ ਦੇ ਮਗਰ ਸੰਧੂ ਸਾਹਿਬ ਕੱਟੀਆਂ ਤੇ ਗੱਬਣਾ ਦੀ ਅਗਲੇ ਦੀ ਕਿਸਮਤ।
ਹਾਂ, ਚਲੋ ਵੀ ਕੱਟੀਆਂ ਦੇਣ ਗਾਂ, ਵਾਧਾ ਕਰੇ ਅਗਲੇ ਘਰੇ।
ਹਾਂ, ਹਾਂ, ਉਹਨਾਂ ਜਿਹੜੀਆਂ ਸੂਈਆਂ ਉਹਨਾਂ ਦੇ ਮਗਰ ਤੇ ਕੱਟੀਆਂ ਤਿਆਰ ਆ, ਤੇ ਗੱਬਣਾ ਦੀ ਅੱਗੋਂ ਅਗਲੇ ਦੀ ਕਿਸਮਤ ਆ।
ਹਾਂ, ਬਿਲਕੁਲ ਬਿਲਕੁਲ।
ਹਾਂਜੀ,
ਤੇ ਨੰਬਰ ਬੋਲ ਦਈਏ ਗਰਲਾਲ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਸਨ ਗਰਲਾਲ ਵੀਰ ਤੇ ਵੀਰ ਦਲੇਰ ਸਿੰਘ ਬਾਠ ਹੋਣਾ ਦੇ ਘਰ ਅੱਜ ਆਪਣੀ ਵਿਜ਼ਿਟ ਸੀਗੀ। ਸੋ ਮਾਲ ਡੰਗਰ ਜਿਹੜਾ ਦੋਸਤੋ ਆਉਂਦਾ ਰਹਿੰਦਾ ਵੱਡੀ ਗਿਣਤੀ ਦੇ ਵਿੱਚ, ਕੋਈ ਪੰਜ ਛੇ ਨਗ ਐਵਰੀ ਟਾਈਮ ਅਵੇਲੇਬਲ ਹੁੰਦੇ ਆ। ਬਾਕੀ ਨਵੇਂ ਆਏ ਪਸ਼ੂਆਂ ਦੀ ਅਪਡੇਟ ਤੁਸੀਂ ਲੈਂਦੇ ਰਿਹਾ ਕਰੋ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।